ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਪਾਂ ਦੱਸਦੇ ਹਾਂ ਡੇਲੀ ਰੂਟੀਨ 'ਚ ਕੀ ਕਰਦੇ ਆ, ਕੀ ਨਹੀਂ ਕਰਦੇ। ਕਈਆਂ ਨੂੰ ਤਾਂ ਭੁਲੇਖਾ ਰਹਿੰਦਾ ਵੀ ਅਸੀਂ ਵਿਹਲੇ ਹੀ ਹੁੰਦੇ ਹਾਂ। ਵਿਹਲੇ ਬਿਲਕੁਲ ਨਹੀਂ ਹੁੰਦੇ। ਸਵੇਰ ਦੇ ਪਿੰਡ ਗਏ ਹੋਏ ਸੀ, ਇੱਕ ਦੋ ਭੋਗ ਦੇ ਫੰਕਸ਼ਨ ਅਟੈਂਡ ਕਰਨੇ ਸੀ, ਉਹ ਕਰਕੇ ਹੁਣ ਸ਼ਾਪਿੰਗ ਕਰਕੇ ਆਏ ਆ ਸਬਜ਼ੀ ਦੀ ਤੇ ਦੁੱਧ ਦੀ। ਦੁੱਧ ਦਾ ਪਤੀਲਾ ਚੰਗੀ ਤਰ੍ਹਾਂ ਸਾਫ਼ ਕਰਕੇ ਵਿੱਚ ਪਾਣੀ ਪਾ ਲੈਣਾ ਇੱਕ ਗਲਾਸ ਦੇ ਕਰੀਬ, ਦੇਖੋ, ਤੇ ਪੌਣੀ ਰੱਖ ਲਈ ਆ। ਪੌਣੀ ਨਹੀਂ, ਥੋੜ੍ਹੇ ਦਿਨਾਂ ਬਾਅਦ ਗਰਮ ਪਾਣੀ ਨਾਲ ਧੋ ਲਿਆ ਕਰੋ। ਦੁੱਧ ਲਿਆਂਦਾ ਆਪਾਂ, ਠੀਕ ਹੈ ਜੀ, ਤੇ ਹੁਣ ਇਹਨੂੰ ਪੁਣ ਕੇ ਉਹਦੇ 'ਚ ਪਾਵਾਂਗੇ। ਬਾਕੀ ਤੁਹਾਨੂੰ ਦੱਸਦੇ ਹਾਂ ਹੋਰ ਕੀ ਕੀ ਲਿਆਏ। ਤਰਬੂਜ ਲੈ ਕੇ ਆਏ ਆ। ਤਰਬੂਜ ਦੀ ਸਮੈਲ ਲੈ ਕੇ ਔਰ ਇਹਨੂੰ ਚੈੱਕ ਕਰਕੇ ਵੀ ਗੋਲ ਆ ਤੇ ਯੈਲੋ ਆ, ਤਾਂ ਇਹਦਾ ਮਤਲਬ ਇਹ ਪੱਕਿਆ ਹੋਇਆ, ਮਿੱਠਾ ਨਿਕਲੂਗਾ। ਆਪਾਂ ਲਿਆਂਦੇ ਖਰਬੂਜੇ, ਖਰਬੂਜਿਆਂ ਦੀ ਵੀ ਸਮੈਲ ਲੈ ਕੇ, ਜੇ ਤਾਂ ਇਹਨਾਂ ਵਿੱਚੋਂ ਨੱਕ ਕੋਲ ਕਰਕੇ ਦੇਖੋ, ਜੇ ਖੁਸ਼ਬੂ ਵਧੀਆ ਆਉਂਦੀ ਆ, ਠੀਕ ਹੈ ਜੀ। ਇਹ ਆ ਜਿਹੜਾ ਉੱਪਰਲੀ ਸਾਈਡ ਹੁੰਦੀ, ਜਿੱਥੇ ਡੰਡੀ ਲੱਗੀ ਹੁੰਦੀ ਹੈ ਨਾ, ਇਹ ਤੁਸੀਂ ਚੈੱਕ ਕਰੋ। ਖਰਬੂਜਾ ਦੇਖਣ ਨੂੰ ਬੜਾ ਹੀ ਸੋਹਣਾ ਲੱਗਦਾ, ਜਿੱਦਾਂ ਪੇਂਟ ਕਰਕੇ ਰੱਖਿਆ ਹੁੰਦਾ ਨਾ ਆਰਟੀਫਿਸ਼ਲ, ਇਦਾਂ ਦਾ। ਮੈਂ ਸੋਚਿਆ ਲੈ ਲੈ, ਸੋਹਣੇ ਲੱਗਦੇ ਸੀ ਦੇਖਣ ਨੂੰ ਵੀ, ਐਂ ਲੱਗਦੇ ਸੀ ਵੀ ਕਹਿੰਦੇ ਆ ਵੀ ਲੈ ਜਾਓ ਘਰ ਨੂੰ ਸਾਨੂੰ। ਤੇ ਇਹਦੀ ਡੰਡੀ ਚੈੱਕ ਕਰ ਲੈਣੀ ਹੈ ਇੱਥੇ ਡੰਡੀ ਵਾਲੀ ਜਗ੍ਹਾ ਤੇ, ਸੌਰੀ, ਇਹਨੂੰ ਨੱਕ ਕੋਲ ਕਰਕੇ ਸਮੈਲ ਲੈਣੀ ਆ, ਫੇਰ ਤੁਹਾਨੂੰ ਪਤਾ ਲੱਗ ਜੂ ਵੀ ਜੇ ਤਾਂ ਖਰਬੂਜੇ ਵਰਗੀ ਖੁਸ਼ਬੂ ਆਉਂਦੀ ਆ, ਸੁਗੰਧਤ ਜੀ, ਫੇਰ ਖਰਬੂਜਾ ਮਿੱਠਾ। ਜੇ ਨਹੀਂ ਆਉਂਦੀ ਤਾਂ ਉਹਨੂੰ ਜਿੱਥੋਂ ਚੱਕਿਆ ਟਾਈਮ ਨਾਲ ਉੱਥੇ ਰੱਖ ਲਓ। ਦੋ ਲਿਆਂਦੇ ਖਰਬੂਜੇ, ਦੋ ਲਿਆਂਦੇ ਖੀਰੇ, ਤਰ੍ਹਾਂ ਮੇਰੀਆਂ ਫੇਵਰਟ ਨੇ, ਇਹ ਲਿਆਂਦੀਆਂ। ਤੇ ਇਹਨਾਂ ਨੂੰ ਵਰਤਣ ਤੋਂ ਪਹਿਲਾਂ ਖੁੱਲੇ ਪਾਣੀ ਦੇ ਵਿੱਚ ਮਿੱਠਾ ਸੋਡਾ ਪਾ ਕੇ ਆਰਾਮ ਤੇ ਮਿੱਠਾ ਸੋਡਾ ਪਾ ਕੇ ਖੁੱਲੇ ਪਾਣੀ ਦੇ ਵਿੱਚ ਇਹਨੂੰ ਅੱਧੇ ਘੰਟੇ ਲਈ ਡੁਬੋ ਕੇ ਰੱਖ ਦੇਣਾ, ਚਾਹੇ ਕੋਈ ਸਬਜ਼ੀਆਂ ਨੇ, ਚਾਹੇ ਕੋਈ ਫਰੂਟ ਆ, ਠੀਕ ਹੈ ਜੀ। ਕਿਉਂਕਿ ਇਹਨਾਂ ਤੇ ਸਪਰੇਆਂ ਬਹੁਤ ਜ਼ਿਆਦਾ ਹੋਈਆਂ ਹੁੰਦੀਆਂ ਨੇ, ਜਿਹੜੀਆਂ ਡੇਂਜਰਸ ਨੇ ਜੇ ਆਪਣੇ ਅੰਦਰ ਜਾਂਦੀਆਂ ਨੇ। ਇਕੱਲਾ ਧੋ ਕੇ ਨਹੀਂ ਇਹ ਨਿਕਲਦਾ। ਜੇ ਆਪਾਂ ਚੰਗੀ ਤਰ੍ਹਾਂ ਕਹਿ ਲੈਂਦੇ ਹਾਂ ਵੀ ਧੋ ਲਿਆ ਅਸੀਂ, ਤੇ ਇਦਾਂ ਨਹੀਂ ਇਹ ਸਾਫ਼ ਹੁੰਦਾ, ਤੇ ਇਹਨਾਂ ਨੂੰ ਜ਼ਰੂਰ ਭਿਉਂ ਕੇ ਰੱਖਣਾ ਚਾਹੀਦਾ। ਮੈਂ ਤੁਹਾਨੂੰ ਦਿਖਾਉਣੀ ਆ। ਆਹ ਹੁਣ ਮੈਂ ਤੜਕੇ ਲਈ ਵਰਤਣੇ ਸੀ ਟਮਾਟਰ ਤੇ ਹਰੀਆਂ ਮਿਰਚਾਂ ਮੇਰੇ ਆਲਰੇਡੀ ਪਹਿਲਾਂ ਹੀ ਭਿਉਂ ਕੇ ਡੋਂਗੇ 'ਚ ਰੱਖੇ ਹੋਏ ਨੇ ਮਿੱਠਾ ਸੋਡਾ ਪਾ ਕੇ, ਉਹਨਾਂ ਨੂੰ ਟਾਈਮ ਹੋ ਗਿਆ। ਤੇ ਹੁਣ ਮੈਂ ਪੁਣੂੰਗੀ ਦੁੱਧ ਆਪਣਾ ਜਿਹੜਾ ਲਿਆਂਦਾ। ਪਤੀਲੇ ਨੂੰ ਇੰਨਾ ਕੁ ਭਰਨਾ, ਅੱਧੀ ਉਂਗਲੀ ਜਿੰਨਾ ਜਗ੍ਹਾ ਸਪੇਸ ਰੱਖਣੀ ਆ, ਪੂਰਾ ਨਾ ਕੰਢੇ ਤੱਕ ਭਰਿਆ ਕਰੋ। ਪਾਣੀ ਜ਼ਰੂਰ ਪਾਉਣਾ ਤਾਂ ਜੋ ਦੁੱਧ ਥੱਲੇ ਨਾ ਲੱਗੇ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਬੋਇਲ ਕਰਨਾ ਰੱਖ ਦਿੰਦੇ ਹਾਂ ਨਾਲ ਦੀ ਨਾਲ। ਲਓ ਜੀ, ਦੁੱਧ ਆਪਾਂ ਉਬਲਣਾ ਰੱਖਤਾ, ਇਹਨੂੰ ਕਰ ਦਾਂਗੇ ਕਵਰ ਗਲਾਸ ਦੇ ਲਿਡ ਨਾਲ। ਤੁਹਾਡੇ ਕੋਲ ਸਟੀਲ ਦਾ, ਜਿਹਦੇ ਨਾਲ ਮਰਜ਼ੀ ਢੱਕੋ, ਮਤਲਬ ਕੀ ਹੈ ਢੱਕਣ ਦਾ, ਠੀਕ ਹੈ ਜੀ। ਇਹਨੂੰ ਆਪਾਂ ਰੱਖਤਾ ਉਹ ਬੋਇਲ ਹੋਣਾ। ਤੇ ਬਾਕੀ ਹੁਣ ਆਪਾਂ ਦੇਖਦੇ ਆਂ, ਨਾਲ ਆਟਾ ਵੀ ਬਣਾਉਣਾ ਹਜੇ ਆਪਾਂ। ਤੇ ਸਬਜ਼ੀਆਂ ਓਨੀਆਂ ਕੁ ਲਿਆ ਕਰੋ, ਫਰੂਟ ਤੇ ਸਬਜ਼ੀਆਂ, ਗਰਮੀ ਜ਼ਿਆਦਾ, ਜਿੰਨੀ ਕੁ ਤੁਹਾਡੇ ਫਰਿੱਜ ਦੇ ਵਿੱਚ ਸਪੇਸ ਹੈ ਜਾਂ ਜਿੰਨਾ ਕੁ ਤੁਸੀਂ ਯੂਜ਼ ਕਰਨੀ ਹੈ ਚੀਜ਼, ਠੀਕ ਹੈ ਨਾ? ਐਕਸਟਰਾ ਨਾ ਲਿਆ ਕੇ ਰੱਖਿਆ ਕਰੋ ਆਪਦਾ ਡੇਲੀ। ਵੈਸੇ ਤਾਂ ਰੱਖਿਆ ਕਰੋ ਵੀ ਡੇਲੀ ਉਹ ਤਾਜ਼ੀਆਂ ਤਾਜ਼ੀਆਂ ਚੀਜ਼ਾਂ ਲਿਆਓ। ਪਹਿਲਾਂ ਹੀ ਮੈਡੀਸਨਾਂ ਲੱਗੀਆਂ ਹੁੰਦੀਆਂ ਨੇ ਤੇ ਫਿਰ ਖਾਣ 'ਚ ਬੇਸਵਾਦਾ ਜਿਹਾ ਕੰਮ ਹੋ ਜਾਂਦਾ, ਨਾਲੇ ਵੇਸਟੇਜ ਬਹੁਤ ਹੁੰਦੀ ਹੈ। ਅੱਜ ਮੈਂ ਨਾਲ ਦੀ ਨਾਲ ਦਾਲ ਬਣਾਈ ਸੀ ਮੂੰਗੀ ਵਾਲੀ, ਸਾਬਤ ਮੂੰਗੀ ਹਰੀ ਵਾਲੀ। ਇਹਨੂੰ ਪੌਣਾ ਘੰਟਾ ਲੋ ਫਲੇਮ ਤੇ ਰਿੱਝਣ ਲਈ ਧਰਤਾ, ਜਿਵੇਂ ਦਾਲ ਮੱਖਣੀ ਨਹੀਂ ਹੁੰਦੀ, ਉਸੇ ਤਰ੍ਹਾਂ ਦੀ ਬਣੂਗੀ। ਇਹਦੇ ਵਿੱਚ ਪਿਆਜ਼, ਅਦਰਕ, ਲਸਣ ਕੁੱਟ ਕੇ ਪਾਇਆ ਹੋਇਆ ਸੀ ਆਪਣਾ ਤੇ ਹਰੀ ਮਿਰਚ, ਤੇ ਨਾਲ ਹੁਣ ਇਹਨੂੰ ਬਸ ਆਪਾਂ ਟਮਾਟਰ ਤੇ ਹਰੀ ਮਿਰਚ ਦਾ ਤੜਕਾ ਲਗਾ ਦੇਣਾ। ਥੋੜ੍ਹਾ ਜਿਹਾ ਅਦਰਕ ਉਹਦੇ 'ਚ ਪਾਵਾਂਗੇ ਜਿਹੜਾ ਜਾੜ ਦੇ ਥੱਲੇ ਆਵੇ। ਲਓ ਜੀ, ਫਰੂਟਸ ਤੇ ਤਰ੍ਹਾਂ ਖੀਰੇ ਆਪਾਂ ਖੁੱਲ੍ਹੇ ਪਾਣੀ ਦੇ ਵਿੱਚ ਛੱਡਤਾ, ਪਾਣੀ ਟੂਟੀ ਦਾ ਖੁੱਲ੍ਹਾ ਪੈਣ ਦਿਓ ਤੇ ਨਾਲ ਹੀ ਇਹਦੇ ਆਪਾਂ ਬੇਕਿੰਗ ਸੋਡਾ, ਮਿੱਠਾ ਸੋਡਾ ਇਹ ਐਡ ਕਰ ਦੇਣਾ 1-1.5 ਚਮਚਾ। ਪਾਣੀ ਖੁੱਲ੍ਹਾ ਭਰ ਦੇਣਾ ਪੂਰਾ। ਇਹਦੇ ਵਿੱਚ ਨਾ ਇਹਨੂੰ ਅੱਧਾ ਘੰਟਾ ਘੱਟੋ ਘੱਟ ਡੁਬੋ ਕੇ ਰੱਖਣਾ, ਤਾਂ ਜੋ ਜਿਹੜੇ ਇਹਦੇ ਜਰਮਸ ਵਗੈਰਾ ਨੇ ਉਹ ਮਰ ਜਾਣ। ਮਰਨੇ ਦਾ ਪਤਾ ਨਹੀਂ ਕਿੱਦਾਂ ਦੇ, ਤਾਂ ਮਨ ਨੂੰ ਸੈਟਿਸਫੈਕਸ਼ਨ ਇੱਕ ਦਵਾਉਂਦੇ ਆ ਵੀ ਹਾਂ, ਕਲੀਨ ਹੋ ਜੂਗੀ ਜਿਹੜੀ ਉਹ ਉੱਪਰ ਆ ਕੁਛ ਵੀ ਡਸਟ ਜਾਂ ਕੋਈ ਮੈਡੀਸਨ ਲੱਗੀ ਹੋਊ। ਤੇ ਬਾਅਦ ਵਿੱਚ ਇਹਨੂੰ ਧੋ ਕੇ ਚੰਗੀ ਤਰ੍ਹਾਂ ਨਾਲ ਰੱਖਾਂਗੇ ਫਰਿੱਜ ਦੇ ਵਿੱਚ ਤੇ ਠੰਡੇ ਕਰਕੇ ਖਾਵਾਂਗੇ। ਲਓ ਭਾਈ, ਆਪਣਾ ਦੁੱਧ ਲੱਗਿਆ ਉਬਲਣ ਤੇ ਹੁਣ ਇਹਦੇ ਉੱਤੋਂ ਢੱਕਣ ਚੱਕ ਦਾਂਗੇ ਆਪਾਂ, ਰੱਖ ਦਾਂਗੇ ਸਾਈਡ ਤੇ। ਤੇ ਇਹ ਦੁੱਧ ਉਹ ਆ ਜਿਹਦਾ ਆਪਾਂ ਦਹੀਂ ਵਗੈਰਾ ਜਮਾਉਣਾ, ਤੇ ਇੱਧਰ ਹੈਗਾ ਪੀਣ ਵਾਲਾ ਦੁੱਧ। ਇਹਨੂੰ ਬੋਇਲ ਕਰਕੇ ਇਹਨੂੰ ਢੱਕ ਕੇ ਰੱਖਤਾ ਆਪਾਂ। ਇਹਨੂੰ ਨੰਗਾ ਨਹੀਂ ਰੱਖਣਾ, ਕਿਉਂਕਿ ਇਹਦੇ ਤੇ ਆ ਜਾਊਗੀ ਮਲਾਈ, ਫੇਰ ਪੀਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ। ਲਓ ਜੀ, ਦੁੱਧ ਆ ਗਿਆ ਆਪਣਾ। ਚਲੋ ਜੀ, ਕਰੀਏ ਗੈਸ ਬੰਦ। ਥੋੜ੍ਹਾ ਜਿਹਾ ਇਹਨੂੰ ਡਾਊਨ ਹੋਣ ਦੇਵਾਂਗੇ, ਫਿਰ ਇਹਨੂੰ ਆਪਾਂ ਜਾਲੀ ਨਾਲ ਕਰ ਦਾਂਗੇ ਕਵਰ। ਇਹਨੂੰ ਇੱਦਾਂ ਕਰਾਂਗੇ ਠੰਡਾ। ਠੀਕ ਹੈ ਜੀ, ਜਦ ਤੱਕ ਆਪਾਂ ਕਰਦੇ ਹਾਂ ਹੋਰ ਕੰਮ, ਕਿਉਂਕਿ ਵੈਸੇ ਵੀ ਆਪਾਂ ਲੇਡੀਜ਼ ਖਾਤਰ ਤਾਂ ਇਹੀ ਟੈਗ ਲੱਗਿਆ ਹੋਇਆ ਵੀ ਵਿਹਲੀਆਂ ਹੀ ਹੁੰਦੀਆਂ, ਕਿਹੜਾ ਕੋਈ ਕੰਮ ਆ। ਚਲੋ ਜੀ, ਪਰਾਤ ਤੋਂ ਬਿਨਾਂ ਆਟਾ ਗੁੰਨਣ ਦਾ ਮਜ਼ਾ ਨਹੀਂ ਆਉਂਦਾ। ਜਿਹੜਾ ਅਸਲੀ ਆਟੇ ਦਾ ਗੁੰਨਣਾ, ਉਹ ਪਰਾਤ ਦੇ ਵਿੱਚ ਹੀ ਆ। ਮੈਂ ਇਹਨੂੰ ਹੁਣ ਬਾਅਦ ਚੋਂ ਮੁੱਕੀ ਦਊਂਗੀ ਆਟੇ ਨੂੰ, ਤੇ ਹਜੇ ਇਹਨੂੰ ਮੈਂ ਸਟਿਲ ਇਕੱਠਾ ਕਰਕੇ ਰੱਖਤਾ ਤਾਂ ਜੋ ਇਹ ਸੌਫਟ ਹੋ ਜੇ। ਠੀਕ ਹੈ ਜੀ, ਟੱਪਰਵੇਅਰ ਦਾ ਟੱਪਾ ਯੂਜ਼ ਕਰਦੀ ਹਾਂ, ਜਿਹੜਾ ਬਾਕਸ ਆ, ਇਹਦੇ ਵਿੱਚ ਹੀ ਆਟਾ ਰੱਖਦੀ ਹਾਂ ਮੈਂ। ਓਨਾ ਕੁ ਬਣਾਉਂਦੇ ਹਾਂ ਜਿੰਨਾ ਕੁ ਵਰਤਣਾ ਹੁੰਦਾ। ਲਓ ਭਾਈ, ਹੁਣ ਵਾਰੀ ਆਈ ਹੈ ਆਪਣੀ, ਆਟਾ ਤਾਂ ਗਿਆ ਗੁੰਨਿਆ, ਹੁਣ ਦਾਲ ਨੂੰ ਲਾਈਏ ਤੜਕਾ ਆਪਾਂ। ਇਹ ਲੱਗੂਗਾ ਸਪੈਸ਼ਲ ਜਿਹਾ ਤੜਕਾ। ਠੀਕ ਹੈ ਜੀ, ਦੇਸੀ ਘਿਓ ਪਾ ਲਿਆ, ਪੈਨ ਗਰਮ ਹੋਣਾ ਰੱਖਿਆ ਹੋਇਆ, ਇਹਦੇ ਵਿੱਚ ਜੀਰਾ ਤੇ ਤਿਲ ਐਡ ਹੋਣਗੇ ਤੜਕੇ ਦੇ ਵਿੱਚ।
ਡਬਲ ਮਜ਼ਾ ਲੈਣ ਲਈ। ਠੀਕ ਹੈ ਜੀ। ਦਾਲ ਨੂੰ ਜਿੱਦਾਂ ਢਾਬਿਆਂ ਵਾਲੀ ਹੁੰਦੀ ਹੈ, ਲਾਲ ਲਾਲ ਜਿਹੀ ਦਿਖਾਉਣ ਦਾ ਮਜ਼ਾ ਜਿਹੜਾ ਆਉਂਦਾ ਨਾ, ਉਹ ਪਿਆਜ਼ ਵਗੈਰਾ ਜਦੋਂ ਤੁਸੀਂ ਤੜਕਾ ਲਾਉਣਾ, ਉਸ ਤੋਂ ਪਹਿਲਾਂ ਇਹਦੇ ਵਿੱਚ ਦੇਗੀ ਮਿਰਚ ਇਹ ਜਾਊਗੀ ਚੰਗੀ ਤਰ੍ਹਾਂ ਨਾਲ, ਨਾਲ ਜਾਊਗੀ ਹਿੰਗ। ਹਿੰਗ ਤਾਂ ਹਰੇਕ ਦਾਲ ਸਬਜ਼ੀ 'ਚ ਪਾ ਲਿਆ ਕਰੋ, ਡਾਈਜੈਸਟ ਸਿਸਟਮ ਵਧੀਆ ਰੱਖਦੀ ਹੈ। ਠੀਕ ਹੈ ਜੀ। ਤੇ ਨਾਲ ਹੀ ਆਪਣੇ ਹੁਣ ਜਾਣਗੇ ਟਮਾਟਰ। ਆ ਲਓ, ਅਦਰਕ ਤੇ ਹਰੀ ਮਿਰਚ ਕੁੱਟੀ ਹੋਈ, ਨਾਲ ਟਮਾਟਰ। ਇਹ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਤਿਆਰ ਕਰ ਲੈਣਾ ਆਪਣਾ ਇੱਕ ਨੰਬਰ ਤੜਕਾ। ਲਓ ਜੀ, ਟਮਾਟਰ ਤਾਂ ਆਪਣੇ ਥੋੜ੍ਹੇ ਸੌਫਟ ਹੋ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਸ਼ੂਗਰ, ਅੱਧਾ ਚਮਚਾ ਜਾਂ ਛੋਟਾ ਇੱਕ ਚਮਚਾ, ਟੀਸਪੂਨ, ਕਿਉਂਕਿ ਨੂਣ ਵਾਲੀ ਕੋਈ ਵੀ ਚੀਜ਼ ਬਣਾਉਂਦੇ ਹੋ, ਉਹਦੇ ਵਿੱਚ ਮਿੱਠਾ ਹਲਕਾ, ਮਿੱਠੇ ਵਾਲੀ ਚੀਜ਼ ਦੇ ਵਿੱਚ ਹਲਕਾ ਨਮਕ, ਉਹਦਾ ਟੇਸਟ ਮੇਨਟੇਨ ਕਰਨ ਦੇ ਲਈ। ਤੇ ਨਾਲ ਆਪਾਂ ਪਾ ਦਾਂਗੇ ਹੁਣ ਆਪਣੀ ਕਸੂਰੀ ਮੇਥੀ, ਇਹ ਵੀ ਦਿਲ ਖੋਲ੍ਹ ਕੇ ਜਾਊਗੀ। ਇਹਨੂੰ ਤੜਕੇ ਨੂੰ ਲਵਾਂਗੇ ਪਕਾ ਚੰਗੀ ਤਰ੍ਹਾਂ ਨਾਲ ਸਮਾਰ ਕੇ, ਜਦ ਤੱਕ ਵਧੀਆ ਆਪਣਾ ਰੰਗ ਨਹੀਂ ਛੱਡਦਾ। ਕਲਰ ਚੈੱਕ ਕਰੋ ਤੁਸੀਂ ਤੜਕੇ ਦਾ ਆਪਣੇ ਦਾ। ਤੜਕਾ ਬਿਲਕੁਲ ਰੈਡੀ ਹੋ ਚੁੱਕਿਆ। ਹੁਣ ਇਹਦੇ ਵਿੱਚ ਮੈਂ ਟ੍ਰਾਇੰਗਲ ਸ਼ੇਪ ਦੇ ਵਿੱਚ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਧਨੀਆ ਐਡ ਕਰੂੰਗੀ, ਕਿਉਂਕਿ ਇਹ ਮਿਰਚ ਤਾਂ ਪਾਈ ਹੈ ਕਿਉਂਕਿ ਕੌੜੀ ਵੀ ਹੈ ਇਹ। ਮੈਂ ਜਦੋਂ ਹਰੀਆਂ ਮਿਰਚਾਂ ਲੈ ਕੇ ਆਉਂਦੀ ਹਾਂ ਮਾਰਕੀਟ ਦੇ ਵਿੱਚੋਂ ਨਾ, ਉਹਨਾਂ ਨੂੰ ਦੱਬ ਕੇ ਪ੍ਰੈਸ ਕਰਕੇ ਦੇਖ ਲੈਂਦੀ ਹਾਂ, ਜਿਹੜੀਆਂ ਇੱਦਾਂ ਯੂਜ਼ ਕਰਨੀਆਂ ਹੁੰਦੀਆਂ ਨੇ, ਫਿਰ ਉਹ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਜੇ ਜ਼ਿਆਦਾ ਕੌੜੀਆਂ ਮਿਲ ਜਾਣ ਤਾਂ ਉਹਨਾਂ ਦਾ ਇੱਕੋ ਹੀ ਹੱਲ ਆ, ਉਹਨਾਂ ਨੂੰ ਕੁੱਟ ਕੇ ਵਰਤੋ। ਲਓ ਜੀ, ਇੱਧਰ ਆਪਣੀ ਦਾਲ ਆਪਾਂ ਲੋ ਫਲੇਮ ਤੇ ਰੱਖੀ ਹੋਈ ਆ ਕੜ੍ਹਨ ਵਾਸਤੇ। ਤੜਕਾ ਹੋ ਗਿਆ ਆਪਣਾ ਰੈਡੀ। ਹੁਣ ਪਾ ਦਾਂਗੇ ਵਿੱਚ ਉਹਦੇ ਦਾਲ ਦੇ। ਇਹ ਹੌਲੀ ਹੌਲੀ ਕੜ੍ਹੀ ਜਾਊਗੀ। ਜਦ ਤੱਕ ਰੋਟੀ ਖਾਣੀ ਆ ਨਾ, ਜਦ ਤੱਕ ਐਨ ਮਜ਼ੇਦਾਰ ਦਾਲ ਬਣ ਕੇ ਰੈਡੀ ਹੋ ਜਾਣੀ ਆ। ਜਦੋਂ ਖਾਣੀ ਆ, ਇਹਦੇ 'ਚ ਕਰੀਮ ਪਾ ਲੈਣੀ ਆ ਆਪਾਂ, ਕਰੀਮ ਮਲਾਈ ਫੈਂਟ ਕੇ ਆਪਣੀ। ਠੀਕ ਹੈ ਜੀ। ਲਓ ਜੀ, ਇਹਨੂੰ ਇੱਦਾਂ ਹੀ ਬਸ ਕੜਛੀ ਕੱਢ ਦੇਣੀ ਆ, ਢੱਕਣ ਥੋੜ੍ਹਾ ਜਿਹਾ ਇਹਨੂੰ ਨੰਗਾ ਰੱਖ ਕੇ ਇੱਦਾਂ ਛੱਡ ਦੇਣਾ। ਇਹਨੂੰ ਹੌਲੀ ਲੋ ਫਲੇਮ ਤੇ ਬਸ ਕੜ੍ਹੀ ਜਾਵੇ ਆਪਣੀ। ਲਓ, ਬਸ ਲੋ ਫਲੇਮ ਤੇ ਕੜ੍ਹੀ ਜਾਣਗੇ। ਚਲੋ ਜੀ, ਇਹ ਤਾਂ ਨੇ ਰੂਟੀਨ ਦੇ ਕੰਮ ਆਪਣੇ। ਤੇ ਹੁਣ ਇੱਧਰ ਵੀ ਲਓ ਜੀ, ਇਹ ਤਾਂ ਬੜੇ ਸੋਹਣੇ ਸੁਨੱਖੇ ਹੋ ਗਏ। ਹਾਏ ਹਾਏ ਹਾਏ, ਸਾਫ਼ ਸੁਥਰੇ ਐ, ਦੇਖੋ ਕਲੀਨ ਹੋ ਗਏ, ਕਿਉਂਕਿ ਵਿੱਚ ਮੈਂ ਮਲ ਵੀ ਦਿੱਤੇ ਸੀ ਨਾ ਵਿਚਾਰੇ, ਵੀ ਡਸਟ ਜਿਹੀ ਲਹਿ ਜਾਵੇ। ਇਹ ਤਾਂ ਚਮਕਾਂ ਮਾਰਨ ਲੱਗ ਗਏ ਪੂਰੇ। ਲਓ ਜੀ, ਇਹਨਾਂ ਨੂੰ ਧੋ ਕੇ ਜਾਲੀ ਦੇ ਵਿੱਚ ਕੱਢ ਲਾਂਗੇ, ਬਾਸਕਟ ਦੇ ਵਿੱਚ, ਤੇ ਫੇਰ ਇਹਨਾਂ ਨੂੰ ਦਿਲ ਖੋਲ੍ਹ ਕੇ ਵਰਤੋ, ਠੰਡੇ ਕਰ ਕਰਕੇ ਖਾਓ। ਠੀਕ ਹੈ ਜੀ। ਇਹ ਨੇ ਆਪਣੇ ਰੋਜ਼ ਦੇ ਕੰਮ ਮੇਰੀਆਂ ਭੈਣਾਂ ਦੇ। ਸਾਰੀਆਂ ਭੈਣਾਂ ਹੀ ਇੱਦਾਂ ਹੀ ਕਰਦੀਆਂ ਨੇ ਘਰਾਂ 'ਚ, ਆਪਾਂ ਕਿਹੜਾ ਕੋਈ ਇਕੱਲੇ ਕਰਦੇ ਆ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ। ਹੋਰ ਇਹ ਤੇ ਇਹਨੂੰ ਵੀ ਆਪਾਂ ਕੱਢ ਲਾਂਗੇ ਵਾਟਰਮੈਲਨ ਨੂੰ, ਨਾਲੇ ਤਾਂ ਇਹਨਾਂ ਦੀ ਗਰਮੈਸ਼ ਨਿਕਲ ਜਾਂਦੀ ਹੈ, ਠੀਕ ਹੈ ਨਾ? ਪਹਿਲਾਂ ਪਾਣੀ ਡਰੇਨ ਹੋਣਾ ਰੱਖ ਦਈਏ ਆਪਾਂ, ਲਿਡ ਚੱਕ ਦਈਏ। ਲਓ ਜੀ, ਇਹ ਮੇਰੇ ਸਿੰਕ ਦੇ ਫਾਇਦੇ ਬਹੁਤ ਨੇ। ਕਲੀਨ ਕਰਕੇ ਇਹਦੇ 'ਚ ਹੀ ਸਬਜ਼ੀਆਂ, ਫਰੂਟ ਵਗੈਰਾ ਡਿਪ ਕਰਕੇ ਰੱਖ ਦਈਦੇ ਆ। ਚਲੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ। ਇੱਧਰ ਆਪਾਂ ਨੁਚੜਨਗੇ ਪਾਣੀ ਇਹਨਾਂ ਦਾ ਜਿਹੜਾ ਐਕਸਟਰਾ, ਫਿਰ ਇਹਨਾਂ ਨੂੰ ਰੱਖ ਦਾਂਗੇ ਫ੍ਰਿਜ ਦੇ ਵਿੱਚ, ਜਿਹੜੀ ਚੀਜ਼ ਖਾਣ ਵਾਲੀ ਉਹ ਖਾ ਵੀ ਲਵਾਂਗੇ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਜਾਂਦੇ ਜਾਂਦੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਵੀਡੀਓ ਦੇਖਣ ਦੇ ਲਈ।